ਇਹਨਾਂ ਨੇ ਰਿਮਾਂਡ ਮੰਗਿਆ 7 ਦਿਨ ਦਾ ਰਿਮਾਂਡ ਮੰਗਿਆ ਸੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ ਹੈ ਕਾਰਨ ਕੀ ਕੋਈ ਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅਮਰਤਪਾਲ ਦੇ ਚਾਚਾ ਜੀ ਨੇ ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ ਉਹ ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਦਾ ਮੋਬਾਈਲ ਚਾਹੀਦੇ ਨੇ ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਗੀਆਂ ਨੇ ਉਹ ਪਤਾ ਕਰਨਾ ਅਸੀਂ ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ ਤਾਂ ਮੈਂ ਜੱਸਾ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡ ਦਿੱਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਪਏ ਕਿ ਨਹੀਂ ਦਿੰਦਾ ਰਿਮਾਂਡ ਹੈ ਜੀ ਤਾਂ ਜੱਸਾ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ 28 ਤਰੀਕ ਤੱਕ ਦੇ ਦਿੱਤਾ ਹੈ ਇਹਨਾਂ ਨੇ 7 ਦਿਨ ਦਾ ਮੰਗਿਆ ਸੀ ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ ਕਿਉਂਕਿ ਪਹਿਲੇ ਜਿਹੜੇ 4 ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ ਕੁਝ ਨਹੀਂ ਉਸ ਦੇ ਵਿੱਚ ਹੋਇਆ ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ ਇਹ ਸਰਕਾਰ ਨੇ ਆਦਾ ਚੇਂਜ ਕੀਤਾ ਹੋਇਆ ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ ਇਸ ਦੇ ਵਿੱਚ ਕੋਈ ਰਿਕਵਰੀ ਨਹੀਂ ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ ਸੋ ਇੱਕ ਬੜਾ ਮਜ਼ਾਕ ਹੈ ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅਜੇ ਤੱਕ ਹੋਈ ਉਸ ਦੇ ਵਿੱਚ ਜੀ ਅਜ ਤਾਂ ਹਾਂ ਜੀ ਜੀ ਸਰ ਆਪਣਾ ਨਾਮ ਦੱਸ ਕੇ ਪਾ ਜੀ ਮੈਂ ਕੁਮਾਰ ਸਿੰਘ ਹੌਲਕੀ ਡੀਐਸਪੀ ਅਜਨਾਲਾ ਜੀ ਸਾਡ ਸਾਹਮਣੇ ਦੇਖੇ ਤਾਨੂੰ ਪਤਾ ਹੋਊਗਾ ਵੀ ਅਸੀਂ 39 ਨੰਬਰ ਦੇ ਵਿੱਚ 7 ਬੰਦੇ ਟਿਕਾਣਾ ਛੇ ਤੋਂ ਲਿਆਂਦੇ ਸੀਗੇ ਤੇ ਇੱਕ ਤੋਂ ਇੱਥੋਂ ਅਰੈਸਟ ਕੀਤਾ ਹੈ ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ ਜਦਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀ ਗਈ ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਸ ਰਮਾਨਦ ਮੰਗੀ ਸੀ ਜੀ ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 ਤਿੰਨ ਤੱਕ ਇਹਨਾਂ ਦਾ ਪੁਲਸ ਰਮਾਨਦ ਜਿਹੜਾ ਸਾਨੂੰ ਦਿੱਤਾ ਸਰ ਠੋ ਬੰਦਾ ਤਿੰਨ ਦਿਨ ਦਾ ਰਿਮਾਂਡ ਬਣਿਆ ਜੀ ਇਹ ਅਮਨਦੀਪ ਸਿੰਘ ਅਮਨਾ ਹਾਂਜੀ ਤਿੰਨ ਦਿਨ ਦਾ ਰਿਮਾਂਡ ਜੀ ਸਰ ਜਿਹੜਾ ਗਿਸਤਰ ਹੋਣੀ ਹੈ ਮੋਬਾਈਲ ਦਾ ਨੰਬਰ ਆਪੀ ਮੰਗਿਆ ਗਿਆ ਸੀ ਮੋਬਾਈਲ ਤੇ ਬਹੁਤ ਰਾਜ ਨਿਕਲੇ ਹੋ ਚੁੱਕੀ ਨਿਕਲੇ ਸਰ ਬਿਲਕੁਲ ਜੀ ਉਹ ਸਾਡੀ ਤਫਤੀਸ਼ ਚੱਲ ਰਹੀ ਆ ਅਸੀਂ ਇਸ ਕਰਕੇ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋਡ ਹੋਰ ਪੈਗੀ ਤੇ ਹੋਰ ਰਿਮਾਂਡ ਵੀ ਲਵਾਂਗੇ ਇਹ ਸਾਡੀ ਤਫਤੀਸ਼ ਨਾਲ ਸੰਬੰਧਤ ਹੈ ਔਰ ਸਾਥੀ ਦੱਸਿਆ ਜੇ ਵਰਿੰਦਰ ਸਿੰਘ ਫੋਜੀ ਨੂੰ ਵੀ ਲਿਆਂਦਾ ਜਾ ਰਿਹਾ ਜੀ ਬਿਲਕੁਲ ਉਹ ਵੀ ਆ ਰਿਹਾ ਜੀ ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ ਕੋਤਕ ਲੈਣਾ ਜੀ ਸਰ ਰਿਕਵ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਪੁੱਛਿਆ ਕਰਦਾ ਹਾਂ ਉਹ ਕਲਪੇ ਸਿੰਘ ਦਾ ਕਦੋਂ ਪੂਰਾ ਹੋ ਰਿਹਾ ਹੈ ਇਸੇ ਅਗਲੇ ਮਹੀਨੇ ਹੋ ਰਿਹਾ ਜੀ ਜੱਡੀ ਡੇਟ ਹੋ ਗਈ ਹੈ ਅਸੀਂ ਇਹਦੇ ਬਾਰੇ ਕਰਦਾ ਹਾਂ ਵਰਿੰਦਰ ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹਾਂ ਜਦੋਂ ਉਥੋਂ ਆ ਜਾਣਗੇ ਜੀ ਕਿਉਂਕਿ ਕੱਲ ਨੂੰ ਉਥੋਂ ਲੈ ਕੇ ਆ ਰਹੇ ਨੇ ਜਦੋਂ ਇੱਥੇ ਪਹੁੰਚ ਜਾਣਗੇ ਲੈ ਆ ਕੇ ਸਿੱਧਾ ਜੇਲ੍ਹ ਚ ਪੇਸ਼ ਕਰਨਾ ਹੈ। ਪਿਛਲੇ 20 ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ ਉਹਦੇ ਬਾਰੇ ਡਿਟੇਲ ਦਿਓ। ਅਮਨਦੀਪ ਸਿੰਘ ਅਮਨਾ ਸਨ ਆਫ ਚੜਤ ਸਿੰਘ ਵਾਸੀ ਪੰਜਗੜਾਈ ਕਲਾਂ ਥਾਣਾ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ। ਉਹ ਵੀ ਇਸੇ ਐਫਆਈਆਰ ਚ? ਹਾਂਜੀ ਬਿਲਕੁਲ ਜੀ ਐਫਆਈਆਰ ਨੰਬਰ 39 ਦੇ ਵਿੱਚ ਹੁਣ ਜਮਾ ਦੇਣੇ ਜਾ ਰਹੇ ਹਾਂ। ਉਸ ਦਾ ਵੀ ਰਿਮਾਂਡ ਲਿਆ ਉਹ ਵੀ ਰਮਨਦੀਪ ਸਿੰਘ ਮੁਖਰੋਪੀ ਬਿਲਕੁਲ ਜੀ ਉਹ ਵੀ ਉਹ ਵੀ ਨਾਲ ਬਾਈ ਨੇ ਮੈਫਆਈਆਰ